ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਵੀਰ ਬਾਲ ਦਿਵਸ ਜਿਹੜਾ ਹੈ ਮਨਾਇਆ ਗਿਆ ਹੈਗਾ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਗਿਆ ਭਾਰਤ ਸਰਕਾਰ ਦੇ ਵੱਲੋਂ ਔਰ ਇੱਥੇ ਸਮਾਗਮਾਂ ਦੇ ਵਿੱਚ ਸਤਵਿੰਦਰ ਸੱਤੀ, ਜਿਹੜੀ ਕਿ ਬਹੁਤ ਪ੍ਰਸਿੱਧ ਰਹੀ ਹੈ, ਖਾਸ ਕਰਕੇ ਲਿਸ਼ਕਾਰਾ ਜਿਹੜਾ ਪ੍ਰੋਗਰਾਮ ਦੂਰਦਰਸ਼ਨ ਤੇ ਆਉਂਦਾ ਹੁੰਦਾ ਸੀਗਾ ਉਦੋਂ ਦੇ ਸਮੇਂ ਦੇ ਵਿੱਚ, ਕਾਫੀ ਵੱਡੀ ਭੂਮਿਕਾ ਰਹੀ ਹੈ, ਬਹੁਤ ਫੇਮਸ ਨਾਮ ਰਿਹਾ ਹੈ, ਆ ਸ਼ੇਰੋ ਸ਼ਾਇਰੀ ਵੀ ਬੋਲਦੀ ਰਹੀ ਹੈ, ਤੇ ਉੱਥੇ ਵੱਲੋਂ ਵੀ ਉੱਥੇ ਪਹੁੰਚ ਕੇ ਜਿਹੜੀ ਆ ਭੂਮਿਕਾ ਹੈ, ਜੋ ਉਹਦੀ ਕਲਾਕਾਰੀ ਹੈ, ਉਹ ਦਿਖਾਈ ਗਈ ਹੈਗੀ ਹੈ। ਆ ਤਾਂ ਹੁਣ ਕਿਤੇ ਨਾ ਕਿਤੇ ਸਤਵਿੰਦਰ ਸੱਤੀ ਨੂੰ ਜਿਹੜਾ ਟਰੋਲ ਕੀਤਾ ਜਾ ਰਿਹਾ ਜੀ, ਲਓ ਜੀ ਇਹ ਬੀਜੇਪੀ 'ਚ ਚਲ ਗਈ। ਸਾਡੇ ਲੋਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਮਿੰਟ ਦੇ ਵਿੱਚ ਕੋਈ ਬੀਜੇਪੀ 'ਚ ਭੇਜ ਦਿੰਦਾ, ਕੋਈ ਕਾਂਗਰਸ 'ਚ ਭੇਜ ਦਿੰਦਾ। ਇਹ ਕਿੱਦਾਂ ਦੀਆਂ ਕਿਆਸ ਰਹੀਆਂ ਚੱਲ ਰਹੀਆਂ ਜੀ? ਹਜੇ ਥੋੜਾ ਸਮਾਂ ਵੇਟ ਤੇ ਕਰੋ ਬਾਈ ਜੀ, ਉਹਦਾ ਕਿੱਤਾ ਸੀਗਾ, ਉਹ ਚੱਲ ਗਈ। ਤੁਹਾਡੇ ਕੀ ਵਿਚਾਰ ਨੇ ਇਸ ਦੇ ਪ੍ਰਤੀ ਜੀ?
ਆ ਦੇਖੋ ਚੰਨ ਸਾਹਿਬ, ਇਦਾਂ ਹੁੰਦਾ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਖਾਸ ਕਰਕੇ ਜਿਹੜੇ ਸਰਕਾਰੀ ਪ੍ਰੋਗਰਾਮ ਹੁੰਦੇ ਆ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਜਿਹੜੇ ਆ ਉਹਨਾਂ ਨੂੰ ਇਨਵੀਟੇਸ਼ਨ ਹੁੰਦਾ। ਖਾਸ ਕਰਕੇ ਕੁਝ ਕਲਾ ਮੰਚ ਦੇ ਲੋਕ ਹੁੰਦੇ ਆ, ਕੁਝ ਸਿਆਸੀ ਲੋਕ ਹੁੰਦੇ ਆ, ਧਾਰਮਿਕ ਲੋਕ ਹੁੰਦੇ ਆ, ਤੇ ਇੱਥੇ ਵੱਖ-ਵੱਖ ਹਸਤੀਆਂ ਨੂੰ ਜਿਹੜਾ ਆ ਇਨਵੀਟੇਸ਼ਨ ਦਿੱਤਾ ਜਾਂਦਾ।
ਜੀ।
ਤੇ ਜੇ ਆਪਾਂ ਇੱਥੇ ਗੱਲ ਕਰੀਏ ਕਿ ਖਾਸ ਸਤਵਿੰਦਰ ਸੱਤੀ ਬਾਰੇ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਅਸਲ ਵਿੱਚ ਉਹ ਇੱਕ ਕਲਾਕਾਰ ਹੈਗੀ ਹੈ ਤੇ ਇੱਕ ਐਂਕਰਿੰਗ ਉਹਦਾ ਜਿਹੜਾ ਹੈਗਾ ਕਿੱਤਾ ਹੈਗਾ, ਯਾਨੀ ਕਿ ਪੇਸ਼ਕਾਰੀ। ਕਿ ਜਦੋਂ ਤੁਸੀਂ ਦੇਖਦੇ ਹੋਵੋਗੇ ਕਿ ਜਦੋਂ ਪੀਟੀਸੀ ਚੈਨਲ ਜਿਹੜਾ ਆ ਕਾਫੀ ਜਦੋਂ ਬੁਲੰਦੀਆਂ ਤੇ ਸੀ, ਤੇ ਉਦੋਂ ਜਿੰਨੇ ਵੀ ਵੱਡੇ ਮੇਨ ਪ੍ਰੋਗਰਾਮ ਹੁੰਦੇ ਸੀ ਜਾਂ ਉਹਨਾਂ ਦੇ ਕੋਈ ਆਊਟਡੋਰ ਪ੍ਰੋਗਰਾਮ ਹੁੰਦੇ ਸੀਗੇ, ਤੇ ਉਹਨਾਂ ਦੇ ਵਿੱਚ ਉਹ ਐਂਕਰਿੰਗ ਕਰਦੀ ਸੀਗੀ ਤੇ ਬਾਕੀ ਜੇ ਗੱਲ ਕਰਦੇ ਹਾਂ ਕਿ ਜਿਹੜਾ ਭਾਰਤ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਪਾਵਨ ਸ਼ਹੀਦੀ ਦੇ ਸਬੰਧ ਵਿੱਚ ਜਿਹੜਾ ਪਿਛਲੇ ਕੁਝ ਸਾਲਾਂ ਤੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹਨੂੰ ਵੀਰ ਬਾਲ ਦਿਵਸ ਕਿਹਾ ਜਾਂਦਾ, ਜਿਹਦੇ ਬਾਬਤ ਕਾਫੀ ਸਿੱਖ ਨੁਮਾਇੰਦਿਆਂ ਦੇ ਜਾਂ ਕਹਿ ਲਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਹੋਰ ਸਿੱਖ ਆਗੂਆਂ ਦੇ ਕੁਝ ਸ਼ੰਕੇ ਹੈਗੇ ਆ ਕਿ ਇਸ ਦਾ ਜਿਹੜਾ ਨਾਮ ਹੈ ਵੀਰ ਬਾਲ ਦਿਵਸ ਨਹੀਂ ਹੋਣਾ ਚਾਹੀਦਾ।
ਜੀ।
ਇਸ ਤੋਂ ਇਲਾਵਾ ਜਿਹੜਾ ਆ ਉਹ ਜਿਹੜਾ ਉੱਥੇ ਵੀ ਰਾਜ ਸਭਾ ਦੇ ਵਿੱਚ ਵੀ ਤੇ ਜਿਹੜਾ ਉੱਥੇ ਵਿਧਾਨ ਸਭਾ ਜਾਂ ਲੋਕ ਸਭਾ, ਜਿਹੜੀਆਂ ਦੇਸ਼ ਦੀਆਂ ਵਿਧਾਨ ਸਭਾ ਹੈਗੀਆਂ ਨੇ, ਹਰ ਇੱਕ ਥਾਂ ਤੇ ਵੱਖ-ਵੱਖ ਪਲੇਟਫਾਰਮਾਂ ਤੇ।
ਲੋਕ ਸਭਾ ਹਾਂ ਹਾਂ, ਪਿਛਲੇ ਦਿਨਾਂ ਦੇ ਵਿੱਚ ਮਾਲਵਿੰਦਰ ਮਾਲਵਿੰਦਰ ਕੰਗ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ, ਹੂੰ।
ਹਾਂਜੀ, ਉਹਨਾਂ ਨੇ ਵੀ ਉਹਨਾਂ ਨੇ ਵੀ ਉੱਥੇ ਬੋਲਿਆ ਸੀਗਾ ਕਿ ਇਹਦਾ ਜਿਹੜਾ ਨਾਮ ਹੈ ਇਹ ਬਦਲਣਾ ਚਾਹੀਦਾ ਆ, ਬਾਲ ਦਿਵਸ ਨਹੀਂ ਰੱਖਣਾ ਚਾਹੀਦਾ। ਤੇ ਬਾਕੀ ਰਹੀ ਗੱਲ, ਦੇਖੋ ਸਤਵਿੰਦਰ ਸੱਤੀ ਦਾ ਉੱਥੇ ਜਾਣਾ, ਉੱਥੇ ਜਾ ਕੇ ਪੇਸ਼ਕਾਰੀ ਕਰਨੀ, ਯਾਨੀ ਕਿ ਜਿਹੜੇ ਗੈਸਟ ਆਏ ਹੁੰਦੇ ਆ, ਚਾਹੇ ਸਰਕਾਰ ਦੇ ਆ, ਚਾਹੇ ਅਰਧ ਸਰਕਾਰੀ ਆ, ਚਾਹੇ ਉਹ ਕਹਿ ਲਓ ਕਿ ਧਾਰਮਿਕ ਨੁਮਾਇੰਦੇ ਹੋ ਗਏ ਜਾਂ ਪੋਲੀਟੀਕਲ ਹਸਤੀਆਂ ਹੋ ਗਈਆਂ, ਉਹਨਾਂ ਨੂੰ ਜਿਹੜਾ ਉੱਥੇ ਬੁਲਾਇਆ ਜਾਂਦਾ ਆ, ਉਹਨਾਂ ਦੇ ਜਿਹੜੇ ਵਿਚਾਰ ਆ ਲੋਕਾਂ ਤੱਕ ਪਹੁੰਚਾਏ ਜਾਂਦੇ ਆ, ਤਾਂ ਕੋਈ ਨਾ ਕੋਈ ਐਂਕਰ ਤਾਂ ਹੁੰਦਾ ਹੀ ਆ।
ਜੀ ਜੀ
ਸੋ ਉਹਨਾਂ ਨੇ ਦੇਖਿਆ ਵੀ PUNJAB ਦਾ ਪ੍ਰੋਗਰਾਮ ਹੈ ਤੇ ਸਤਵਿੰਦਰ ਸੱਤੀ ਨੂੰ ਉਹਨਾਂ ਨੇ ਉੱਥੇ ਮਾਨ ਦਿੱਤਾ ਤੇ ਉਹਨਾਂ ਨੂੰ। ਬਾਕੀ ਰਹੀ ਗੱਲ, ਦੇਖੋ ਜੀ, ਇਹ ਚੀਜ਼ਾਂ ਵਾਸਤੇ ਜਿਹੜੇ ਇਹ ਕਲਾਕਾਰ ਲੋਕ ਹੁੰਦੇ ਆ ਉਹਨਾਂ ਨੂੰ ਸਪੈਸ਼ਲ ਤੌਰ ਤੇ ਇਨਵੀਟੇਸ਼ਨ ਹੁੰਦਾ ਔਰ ਉਹਨਾਂ ਨੂੰ ਇਸ ਚੀਜ਼ ਦਾ ਕਹਿ ਲਓ ਕਿ ਉਹਨਾਂ ਨੂੰ ਪੇ ਵੀ ਹੁੰਦਾ ਆ।
ਨਹੀਂ ਚੁਗਾਵਾਂ ਸਾਹਿਬ, ਦੱਸਾਂ ਕੀ ਚੱਕਰ ਹੈ? ਦੇਖੋ, ਉੱਥੇ ਜਿਹੜਾ ਕਲਾਕਾਰ ਹੈ, ਜਿਹੜਾ ਐਂਕਰ ਗਿਆ, ਜਿਹਨੇ ਸਾਰਿਆਂ ਦੇ ਨਾਂ ਵਗੈਰਾ ਬੋਲਣੇ ਆ, ਤਾਂ ਉਹਨੇ ਉਹਨਾਂ ਦੀ ਪ੍ਰਸ਼ੰਸਾ ਹੀ ਕਰਨੀ ਹੈ। ਹੋਰ ਉੱਥੇ ਜੇ ਪ੍ਰਸ਼ੰਸਾ ਕਰ ਦਿੱਤੀ ਤੇ ਕਿੰਨੀ ਕੁ ਆਫਤ ਆ ਗਈ ਜੀ? ਅਸੀਂ ਟਰੋਲ ਕਰਨ ਲੱਗ ਪਏ ਜੀ, ਲੈ ਵੀ ਸਤਵਿੰਦਰ ਸੱਤੀ ਹੁਣ BJP 'ਚ, ਜਾਂ ਇੱਕ ਮਿੰਟ ਦੇ ਵਿੱਚ ਹੀ BJP 'ਚ ਭੇਜ ਦਿੰਦੇ ਅਸੀਂ ਉਹਨੂੰ।
ਅਸਲ ਵਿੱਚ ਹੁੰਦਾ ਕੀ ਆ ਚੰਨ ਸਾਹਿਬ ਕਿ ਦੇਖੋ, ਜਦੋਂ ਜਿਹੜੇ ਬੰਦੇ ਨੂੰ ਜਿਹੜਾ ਬੰਦਾ ਨਾ ਚੰਗਾ ਲੱਗਦਾ ਹੋਵੇ, ਖਾਸ ਕਰਕੇ PUNJAB ਦੀ ਸਰਕਾਰ ਜਿਹੜੀ ਇਸ ਟਾਈਮ ਹੈਗੀ ਆ, ਸੋ ਉਹਨਾਂ ਨੇ ਤੇ ਰੌਲਾ ਪਾਉਣਾ ਪਾਉਣਾ। ਸੋ ਉਹਨਾਂ ਦੀਆਂ ਉੱਥੇ ਇਹ ਕਹਿ ਲਓ ਕਿ ਜਿਹੜੀਆਂ
ਨਹੀਂ, ਇਹ PUNJAB ਸਰਕਾਰ ਦੀ ਗੱਲ ਨਹੀਂ ਹੈ, ਆਮ ਲੋਕਾਂ ਦੀ ਗੱਲ ਹੈ ਜਿਹੜੇ ਫੋਟੋਆਂ ਲਾ ਕੇ ਟਰੋਲ ਕਰ ਰਹੇ ਆ।
ਆਮ ਲੋਕ ਵੀ ਤਾਂ ਆਮ ਲੋਕ ਵੀ ਉਹੀ ਬੋਲਦੇ ਆ ਜੋ ਸੋਸ਼ਲ ਮੀਡੀਆ ਤੇ ਚੱਲਦਾ ਹੋਵੇ। ਚੰਨ ਸਾਹਿਬ, ਤੁਸੀਂ ਮੀਡੀਆ ਦੇ ਵਿੱਚ ਉੱਥੇ ਕੰਮ ਕੀਤਾ ਆ, ਉੱਥੇ ਸਾਰਾ ਕੁਝ ਜਿਹੜਾ ਆ ਨਾ ਉਹ ਕਹਿ ਲਓ ਕਿ ਇੱਕ ਯੋਜਨਾਬੱਧ ਤਰੀਕੇ ਨਾਲ ਚੱਲਦਾ ਆ। ਉੱਥੇ ਟੀਮਾਂ ਬੈਠੀਆਂ ਹੁੰਦੀਆਂ ਆ, ਉੱਥੇ ਕਹਿ ਲਓ ਕਿ ਇੱਕ ਹਿਸਾਬ ਦਾ ਹੜ੍ਹ ਲਿਆਂਦਾ ਹੁੰਦਾ ਵੀ ਕਿਹੜੀ ਗੱਲ ਜਿਹੜੀ ਆ ਅੱਜ ਵਾਇਰਲ ਕਰਨੀ ਆ। ਸੋ ਠੀਕ ਆ, ਜਿਹੜੇ ਲੋਕ ਬੋਲ ਰਹੇ ਆ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜੇ ਕੋਈ ਬੰਦਾ ਕਿਸੇ ਕਿੱਤੇ ਵਿੱਚ ਕੋਈ ਕੰਮ ਕਰਦਾ ਆ ਤੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਉੱਥੇ ਉਹ ਗਿਆ ਤੇ ਉਸ ਪਾਰਟੀ ਦਾ ਬਣ ਗਿਆ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਦੋਂ ਤੁਸੀਂ ਕਿਸੇ ਦੀ ਸਟੇਜ ਤੇ ਜਾਂਦੇ ਆ ਤੇ ਤੁਸੀਂ ਕਿਸੇ ਨੂੰ ਮਾੜਾ ਤਾਂ ਬੋਲ ਨਹੀਂ ਸਕਦੇ। ਹਾਂ, ਜੇ ਤੁਸੀਂ ਉਹਨਾਂ ਦੇ ਅਹੁਦਿਆਂ ਦੇ ਮੁਤਾਬਕ ਉਹਨਾਂ ਦੀ ਪ੍ਰਸ਼ੰਸਾ ਕਰਦੇ ਆ ਜਾਂ ਇਸ ਗੱਲੋਂ ਪ੍ਰਸ਼ੰਸਾ ਕਰਦੇ ਆ, ਦੇਖੋ ਜੀ ਕਿੰਨਾ ਵਧੀਆ ਪ੍ਰੋਗਰਾਮ ਉਲੀਕਿਆ, ਜਾਂ ਬਾਕੀ ਚੀਜ਼ਾਂ ਜਿਹੜੀਆਂ ਟਰੋਲ ਕਰਨ ਦੀਆਂ ਆ, ਅਸਲ ਵਿੱਚ ਆਪਣੇ ਦੇਸ਼ ਦੇ ਵਿੱਚ ਖਾਸ ਕਰਕੇ ਲੋਕ ਜਿਹੜੇ ਆ ਨਾ ਇਹਨਾਂ ਚੀਜ਼ਾਂ ਵਾਸਤੇ ਬਹੁਤ ਵਾਧੂ ਟਾਈਮ ਕੱਢ ਲੈਂਦੇ ਆ।
ਹਾਂ, ਗਲਤ ਨੂੰ ਗਲਤ।
ਜਦੋਂ ਇੱਕ ਵਾਰੀ
ਨਾਲੇ ਚੁਗਾਵਾਂ ਸਾਹਿਬ, ਦੇਖੋ, ਜਿਹੜੀ ਚੀਜ਼ ਦੀ ਪ੍ਰਸ਼ੰਸਾ ਕਰਨੀ ਹੈ ਉਹਦੀ ਪ੍ਰਸ਼ੰਸਾ ਕਰੋ, ਜਿੱਥੇ ਨੁਕਤਾਚੀਨੀ ਕਰਨੀ ਹੈ, ਕ੍ਰਿਟਿਸਿਜ਼ਮ ਕਰਨਾ ਹੈ, ਜਮ ਜਮ ਕਰੋ। ਪਰ ਤੁਸੀਂ ਦੇਖਿਆ ਜਿਸ ਤਰੀਕੇ ਦੇ ਨਾਲ ਵੀਰ ਬਾਲ ਦਿਵਸ ਮਨਾਇਆ ਗਿਆ ਹੈਗਾ, ਹਾਲਾਂਕਿ ਇਹਦੇ ਉੱਪਰ ਵੀ ਵਾਦ ਵਿਵਾਦ ਹੈਗਾ ਕਿ ਉਹ ਵੀਰ ਨਹੀਂ ਸਾਡੇ ਬਾਬੇ ਨੇ, ਬਿਲਕੁਲ ਸਾਡੇ ਬਾਬੇ ਹੈਗੇ ਨੇ। ਪਰ ਇਸ ਚੀਜ਼ ਨੂੰ ਜੇਕਰ ਪਾਸੇ ਰੱਖ ਕੇ ਇੱਕ ਚੀਜ਼ ਸੋਚੀ ਜਾਵੇ, ਜਿਸ ਤਰੀਕੇ ਦੇ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਾਬਤ, ਜਾਂ ਹੋਰ ਆ ਜਿਹੜੇ ਯੋਗੀ ਆਦਿੱਤਿਆਨਾਥ ਬੋਲੇ ਹੈਗੇ ਨੇ, ਇਹ ਜੋ ਚੀਜ਼ਾਂ ਲਫ਼ਜ਼ ਉਹਨਾਂ ਨੇ ਬੋਲੇ ਨੇ ਸਾਡੇ ਗੁਰੂ ਸਾਹਿਬਾਨਾਂ ਦੇ ਪ੍ਰਤੀ, ਸਾਡੇ ਬਾਬਿਆਂ ਦੇ ਪ੍ਰਤੀ, ਉਹਦੀ ਕਿਤੇ ਨਾ ਕਿਤੇ ਸਰਾਹਨਾ ਵੀ ਕਰਨੀ ਬਣਦੀ ਹੈ। ਜੇਕਰ ਕੋਈ ਚੰਗੀ ਚੀਜ਼ ਹੁੰਦੀ ਹੈ ਤਾਂ ਉਹਦੀ ਸਰਾਹਨਾ ਕਰਨੀ ਵੀ ਸਿੱਖੀਏ, ਹਰ ਜਗ੍ਹਾ ਨੁਕਤਾਚੀਨੀ ਕੰਮ ਨਹੀਂ ਕਰਦੀ।
ਇਹ ਤਾਂ ਬਿਲਕੁਲ ਗੱਲ ਸਹੀ ਹੈ। ਦੇਖੋ ਜੀ, ਸਰਕਾਰਾਂ ਜਿਹੜੀਆਂ ਆ, ਜੇ ਉਹ ਨਾ ਚਾਹਣ ਤਾਂ ਭਾਵੇਂ ਕੁਝ ਵੀ ਨਾ ਕਰਨ, ਤੇ ਜੇ ਨਹੀਂ ਕੁਝ ਕਰਦੇ ਤਾਂ ਵੀ ਆਪਣੇ ਲੋਕ ਫਿਰ ਕਹਿੰਦੇ ਆ ਵੇਖੋ ਜੀ ਸਰਕਾਰ ਨੇ ਹਿੰਦੂਆਂ ਦੇ ਦਿਹਾੜੇ ਮਨਾਏ ਆ ਤੇ ਸਿੱਖਾਂ ਦੇ ਨਹੀਂ ਮਨਾਏ, ਜੇ ਮੁਸਲਮਾਨਾਂ ਦੇ ਨਹੀਂ ਮਨਾਏ ਤੇ ਉਹਨਾਂ ਨੇ ਕਹਿਣਾ ਜੀ ਲਓ ਜੀ ਸਿੱਖਾਂ ਦੇ ਮਨਾ ਤੇ ਸਾਡੇ ਨਹੀਂ ਮਨਾਏ। ਸੋ ਇਸ ਕਰਕੇ ਉਹਨਾਂ ਨੂੰ ਸਾਰਾ ਕੁਝ ਕਰਨਾ ਪੈਂਦਾ ਆ। ਬਾਕੀ ਰਹੀ ਗੱਲ ਝੰਡ ਸਾਹਿਬ, ਦੇਖੋ ਜਿਹੜਾ ਸਟੇਜ ਤੇ ਜਾਣਾ ਜਾਂ ਨਾ ਜਾਣਾ ਇਹ ਹਰ ਇੱਕ ਬੰਦੇ ਦਾ ਨਿੱਜੀ ਫੈਸਲਾ ਹੁੰਦਾ।
ਜੀ।
ਤੇ ਸਤਵਿੰਦਰ ਸੱਤੀ ਜਿਹੜੀ ਹੈ ਉਹ ਕਿਸੇ ਕੌਮ ਨੂੰ ਰਿਪਰੈਜ਼ੈਂਟ ਨਹੀਂ ਕਰਦੀ, ਨਾ ਹੀ ਉਹ ਕਿਸੇ ਸਿਆਸੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੀ ਹੈ, ਔਰ ਨਾ ਹੀ ਕੋਈ ਉਹਦਾ ਕੋਈ ਇਸ ਚੀਜ਼ ਬਾਰੇ ਕੋਈ ਹੈਗਾ ਆ ਕਿ ਦੇਖੋ ਜੀ ਫਲਾਣੇ ਟਾਈਮ ਤੇ ਉਹਨੂੰ ਸਿੱਖ ਕੌਮ ਵੱਲੋਂ ਆ ਮਾਨ ਦਿੱਤਾ ਗਿਆ ਤੇ ਹੁਣ ਉਹ ਦੂਜੇ ਪਾਸੇ ਜਾ ਕੇ ਬਹਿ ਗਈ ਹੈ।
ਬਿਲਕੁਲ।
ਦੇਖੋ ਇਹ ਜਿਹੜੇ ਕਲਾਕਾਰ ਲੋਕ ਹੁੰਦੇ ਨੇ, ਕਲਾਕਾਰ ਲੋਕਾਂ ਦਾ ਇਹੋ ਜਿਹੀਆਂ ਥਾਵਾਂ ਤੇ ਜਾਣਾ ਨਾ ਜਾਣਾ,
ਸਾਰਿਆਂ ਦਾ ਸਾਂਝਾ ਹੁੰਦਾ ਨਾਲੇ ਕਲਾਕਾਰ।
ਹਾਂਜੀ, ਉਹ ਉਹਨਾਂ ਦਾ ਆਪਣਾ ਨਿੱਜੀ ਕੰਮ ਹੁੰਦਾ ਹੈ, ਇੱਕ ਉਹਨਾਂ ਦਾ ਕੰਮ ਹੈ, ਕਿੱਤਾ ਆ, ਉਹ ਆਪਣੇ ਕਿੱਤੇ ਵਜੋਂ ਉੱਥੇ ਜਾਂਦੇ ਆ। ਹੁਣ ਨਿੱਕੀ ਜਿਹੀ ਗੱਲ ਹੈ, ਜਦੋਂ ਆਪਾਂ ਦੇਖਦੇ ਹਾਂ ਕਿ ਕੋਈ ਵੀ ਐਂਕਰ ਹੈ, ਜਦੋਂ ਕਿਸੇ ਪੋਲੀਟੀਸ਼ੀਅਨ ਦੀ ਤੁਸੀਂ ਇੰਟਰਵਿਊ ਕਰਦੇ ਆ ਜਾਂ ਕੋਈ ਗੱਲਬਾਤ ਕਰਦੇ ਆ, ਤੇ ਉੱਥੇ ਤੁਸੀਂ ਉਹਨੂੰ ਕੋਈ ਇਹ ਥੋੜ੍ਹੀ ਕਹਿਣਾ ਕਿ ਤੂੰ ਇਸ ਗੱਲੋਂ ਮਾੜਾ ਹੈ, ਤੂੰ ਉਸ ਗੱਲੋਂ ਮਾੜਾ ਹੈ। ਤੁਸੀਂ ਤਾਂ ਆਪਣੀਆਂ ਜੋ ਜਿੰਨੀਆਂ ਕੋਈ ਗੱਲਾਂ ਆਪਣੀ ਨਿੱਜਤਾ ਦੇ ਵਿੱਚ ਰਹਿ ਕੇ, ਆਪਣੇ ਦਾਇਰੇ ਵਿੱਚ ਰਹਿ ਕੇ ਉਹ ਗੱਲਾਂ ਬਾਤਾਂ ਕਰਦੇ ਆ। ਸੋ ਮੇਰਾ ਮੰਨਣਾ ਇਹ ਹੈ ਕਿ ਦੇਖੋ ਇੱਦਾਂ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਫਿਰ ਬਾਅਦ ਵਿੱਚ ਉਹਨੂੰ ਇੰਨੇ ਘਟੀਆ ਦਰਜੇ ਦੀ ਸ਼ਬਦਾਵਲੀ ਦੇ ਨਾਲ ਉਹਨੂੰ ਟਰੋਲ ਕਰਨਾ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਕੱਲ੍ਹ ਨੂੰ ਇਹੋ ਹੀ ਬੰਦੇ ਜਿਹੜੇ ਹੁੰਦੇ ਆ ਟਰੋਲ ਕਰਦੇ ਹੁੰਦੇ ਆ, ਜੇ ਕੋਈ ਜਿਹੜੇ ਬੰਦੇ ਨੂੰ ਟਰੋਲ ਕੀਤਾ ਜਾਂਦਾ ਕੋਈ ਚੰਗਾ ਕੰਮ ਕਰ ਦਿੰਦਾ ਆ, ਤੇ ਬਾਅਦ ਵਿੱਚ ਤੁਸੀਂ ਫਿਰ ਲੋਕ ਜਿਹੜੇ ਆ ਆ ਉਸੇ ਚੀਜ਼ ਨੂੰ ਫਿਰ ਦੂਜੇ ਪਾਸੇ ਨੂੰ ਤੁਰ ਪੈਂਦੇ ਆ, ਵਾਇਰਲ ਹੋ, ਫਿਰ ਉਹੀ ਬੰਦੇ ਚਾਹੁੰਦੇ ਆ ਵੀ ਅਸੀਂ ਹੁਣ ਨਿਗਾਹ ਚਾਹੀਏ ਕਿ ਅਸੀਂ ਬਈ ਕਿਸੇ ਨੂੰ ਵਧੀਆ ਕਹਿ ਰਹੇ ਆ। ਆਹ ਹੜ੍ਹਾਂ ਵਿੱਚ ਤੁਸੀਂ ਦੇਖਿਆ ਜਦੋਂ ਪੰਜਾਬ 'ਚ ਹੜ੍ਹ ਆਏ ਆ, ਹੁਣ ਜਿਹੜੇ ਜਿਹੜੇ ਕਲਾਕਾਰਾਂ ਨੂੰ ਲੋਕ ਭੰਡਦੇ ਰਹੇ ਆ, ਟਰੋਲ ਕਰਦੇ ਰਹੇ ਆ, ਉਸੇ ਕਲਾਕਾਰਾਂ ਦੇ ਨਾਲ ਲੋਕੀ ਜਾ ਕੇ ਫੋਟੋਆਂ ਖਿਚਾਉਂਦੇ ਰਹੇ ਆ ਤੇ ਉੱਥੇ ਦੇਖੋ ਉਹਨਾਂ ਨੇ ਮਦਦ ਵੀ ਕੀਤੀ ਆ। ਸੋ ਇਹ ਗੱਲ ਚੰਗੀ ਨਹੀਂ ਹੈਗੀ, ਇਹਦੇ ਨਾਲ ਕੋਈ ਚੰਗਾ ਵਧੀਆ ਮੈਸੇਜ ਨਹੀਂ ਜਾਂਦਾ। ਤੇ ਮੇਰਾ ਖਿਆਲ ਜਿਹੜੇ ਕਲਾਕਾਰ ਲੋਕ ਨੇ ਉਹ ਇਹੋ ਜਿਹੀਆਂ ਚੀਜ਼ਾਂ ਸਹਿਣ ਕਰਦੇ ਹੀ ਰਹਿੰਦੇ ਆ, ਇਹੋ ਜਿਹੇ ਕੰਮ ਹੁੰਦੇ ਰਹਿੰਦੇ ਆ। ਕੋਈ ਤੁਸੀਂ ਸਦਾ ਤੁਹਾਨੂੰ ਕੋਈ ਬੰਦਾ ਚੰਗਾ ਨਹੀਂ ਕਹਿੰਦਾ। ਤੇ ਬਾਕੀ ਜੀ ਜਿਹੜੀ ਗੱਲ ਸਰਕਾਰ ਵੱਲੋਂ ਜੋ ਵੀ ਦਿਨ ਮਨਾਇਆ ਗਿਆ ਚੰਗਾ ਕੀਤਾ, ਮਨਾਉਣਾ ਚਾਹੀਦਾ ਆ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਔਰ ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੀ ਸ਼ਹੀਦੀ, ਸਿੰਘਾਂ ਦੀ ਸ਼ਹੀਦੀ, ਇਹ ਮੇਨ ਗੱਲ ਇਹ ਹੈ ਕਿ ਵੀ ਇਹ ਭਾਰਤ ਵੰਸ਼ ਵਾਸਤੇ ਸ਼ਹੀਦੀਆਂ ਹੋਈਆਂ, ਨਾ ਕਿ ਸਿੱਖ ਕੌਮ ਵਾਸਤੇ ਸ਼ਹੀਦੀਆਂ ਹੋਈਆਂ, ਨਾ ਕਿਸੇ ਖਾਸ ਕਿੱਤੇ ਵਾਸਤੇ ਸ਼ਹੀਦੀਆਂ ਹੋਈਆਂ।
ਬਿਲਕੁਲ।
ਇਹ ਸਿਰਫ ਤੇ ਸਿਰਫ ਭਾਰਤ ਦੀ ਪ੍ਰਭੂ ਸੱਤਾ ਨੂੰ ਬਚਾਉਣ ਵਾਸਤੇ ਔਰ ਭਾਰਤ ਵੰਸ਼ ਦੇ ਲੋਕਾਂ ਦੀ ਰਾਖੀ ਵਾਸਤੇ। ਇਸ ਤੋਂ ਵੀ ਉੱਪਰ ਦੀ ਗੱਲ, ਧਰਮਾਂ ਦੀ ਰਾਖੀ ਵਾਸਤੇ, ਕਿਉਂਕਿ ਉਦੋਂ ਇੱਕ ਮੇਨ ਸਟਰੀਮ ਧਰਮ ਸੀਗਾ ਮੁਗਲ ਧਰਮ, ਮੁਸਲਮਾਨ ਧਰਮ ਸੀਗਾ ਜਿਹੜਾ ਜਿਸ ਨੂੰ ਮੁਗਲ ਐਮਪਾਇਰ ਜਿਹੜੇ ਆ ਉਹ ਰਨ ਕਰਦੇ ਸੀਗੇ, ਖਾਲਸਾ ਜਿਹੜੇ ਖਾਸ ਤੌਰ ਤੇ ਜਿਹੜਾ ਔਰੰਗਜ਼ੇਬ ਦਾ ਟਾਈਮ ਹੈਗਾ ਸੀਗਾ।
ਜੀ।
ਸੋ ਉਸ ਵਕਤ ਲੋਕਾਂ ਨੂੰ ਜਬਰੀ ਜਿਹੜਾ ਮੁਸਲਮਾਨ ਬਣਾਉਣਾ ਤੇ ਉਹਨਾਂ ਤੇ ਕਹਿਰ ਢਾਉਣਾ ਤੇ ਖਾਸ ਕਰਕੇ ਜਿਹੜੇ ਛੋਟੀਆਂ ਸ਼੍ਰੇਣੀਆਂ ਦੇ ਲੋਕ ਨੇ ਉਹਨਾਂ ਨੂੰ ਖਤਮ ਕਰਨਾ, ਇਹ ਉਸ ਵਕਤ ਦਾ ਰੁਝਾਨ ਸੀ ਜਿਹਨੂੰ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਚੀਜ਼ ਨੂੰ ਠੱਲਿਆ। ਤੇ ਉਸ ਤੋਂ ਬਾਅਦ ਗੱਲ ਉੱਥੇ ਰੁਕੀ ਨਹੀਂ, ਫੇਰ ਵੀ ਜਿਹੜਾ ਹੈਗਾ ਆ ਸਿਲਸਿਲਾ ਇਦਾਂ ਹੀ ਚੱਲਦਾ ਰਿਹਾ। ਤੇ ਸਾਹਿਬਜ਼ਾਦਿਆਂ ਦੀ ਵੀ ਸ਼ਹੀਦੀ ਇਸੇ ਕਰਕੇ ਹੋਈ ਸੀਗੀ, ਉਹਨਾਂ ਨੂੰ ਕਹਿੰਦੇ ਸੀਗੇ ਮੁਸਲਮਾਨ ਬਣ ਜਾਓ, ਉਹਨਾਂ ਨੇ ਇਹ ਗੱਲ ਨਹੀਂ ਮੰਨੀ, ਈਣ ਨਹੀਂ ਮੰਨੀ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਕੋਈ ਵੀ ਦੁਨੀਆ ਦਾ ਧਰਮ ਜਿਹੜਾ ਹੈ ਇਹ ਗੱਲ ਨਹੀਂ ਸਿਖਾਉਂਦਾ ਕਿ ਤੁਸੀਂ ਕਿਸੇ ਵੀ ਸ਼ਖਸ ਨੂੰ, ਕਿਸੇ ਵੀ ਬੰਦੇ ਨੂੰ ਜਬਰੀ ਉਹਨੂੰ ਆ ਧਰਮ ਕਬੂਲਣ ਲਈ ਕਹੋ। ਤੇ ਇਹ ਇੱਕ ਜਿਹੜਾ ਹਿਊਮਨ ਰਾਈਟਸ ਦਾ ਮਸਲਾ ਸੀਗਾ, ਇਸ ਕਰਕੇ ਚਲੋ ਜੇ ਸਰਕਾਰ ਨੇ ਇਹ ਦਿਨ ਮਨਾਇਆ ਤਾਂ ਵਧੀਆ ਗੱਲ ਹੈ। ਉੱਥੇ ਕੌਣ ਕੌਣ ਗਿਆ ਕੌਣ ਨਹੀਂ ਗਿਆ ਉਹ ਕੋਈ ਵੱਡੀ ਗੱਲ ਨਹੀਂ। ਸਰਕਾਰਾਂ ਜਿਹੜੀਆਂ ਆ ਖਾਸ ਤੌਰ ਤੇ ਇਹੋ ਜਿਹੇ ਸਮਾਗਮਾਂ ਵਿੱਚ ਉਹਨਾਂ ਬੰਦਿਆਂ ਨੂੰ ਇਨਵੀਟੇਸ਼ਨ ਦਿੰਦੀਆਂ ਹੁੰਦੀਆਂ ਸਟੇਜਾਂ ਤੇ ਜਿਹੜੇ ਉਹਨਾਂ ਦਾ ਥੋੜਾ ਬਹੁਤਾ ਲਾਗ ਲਾਗਾ ਰੱਖਦੇ ਆ, ਨੇੜਤਾ ਰੱਖਦੇ ਆ। ਤੇ ਬਾਕੀ ਹੋਰ ਵੀ ਜਿਹੜੇ ਸਿਆਸਤੀ ਬੰਦੇ ਹੁੰਦੇ ਆ, ਸਿਆਸਤ ਵਿੱਚ ਪੈਰ ਰੱਖਦੇ ਆ, ਉਹਨਾਂ ਨੂੰ ਸੱਦਦੇ ਆ। ਹੋਰ ਵੀ ਕਈ ਪਾਰਟੀਆਂ ਦੇ ਬੰਦੇ ਉੱਥੇ ਗਏ ਸੀਗੇ, ਇਹਦਾ ਮਤਲਬ ਸਾਰੇ ਬੀਜੇਪੀ ਦੇ ਪਾਰਟੀ ਦੇ ਥੋੜ੍ਹੀ ਬਣ ਗਏ ਆ। ਸੋ ਬਾਕੀ ਗੱਲ ਇਹ ਆ ਕਿ ਜਿਹੜਾ ਇਹ ਟਰੋਲ ਕਰਨਾ ਜਿਹੜਾ ਨਾ, ਇਹ ਸ਼ੁਰੂ ਤੋਂ ਭਾਰਤ ਦੇ ਵਿੱਚ ਇਹ ਕੰਮ ਚੱਲਦਾ ਪਿਆ, ਅੱਜ ਕੱਲ੍ਹ ਬਹੁਤ ਜ਼ੋਰਾਂ ਤੇ ਹੈ। ਕੋਈ ਬੰਦਾ ਕਹਿੰਦੇ ਆ ਕਿ ਕਈ ਸਾਲ ਚੰਗਾ ਕੰਮ ਕਰਦਾ ਰਵੇ, ਜੇ ਕਿਤੇ ਉਹਦੇ ਕੋਲੋਂ ਕੋਈ ਮਾੜੀ ਜਿਹੀ ਮੂੰਹ ਚੋਂ ਗੱਲ ਨਿਕਲ ਜਾਵੇ ਤੇ ਬਾਅਦ ਵਿੱਚ ਫਿਰ ਉਹ ਰੇਲ ਬਣਾਉਂਦੇ ਆ, ਉਹਦੀ ਬੁਰਾ ਹਾਲ ਕਰਦੇ ਆ। ਤੇ ਇਹ ਤਾਂ ਉੱਥੇ ਦੀ ਇੱਕ ਕਹਿੰਦੇ ਕਿ ਪਿਰਤ ਪੈ ਚੁੱਕੀ ਹੈ, ਪਰ ਇਹ ਚੰਗੀ ਨਹੀਂ ਤੇ ਇਹਦਾ ਨਹੀਂ ਹੋਣਾ ਚਾਹੀਦਾ।